ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਸ ਨੇ ਸਾਨੂੰ ਟਿਕਟ ਦੇ ਕੇ ਨਵਾਜ਼ਿਆ, ਤੇ ਇਸੇ ਤਰ੍ਹਾਂ ਹੀ ਅਸੀਂ ਜਿਸ ਤਰ੍ਹਾਂ ਸਾਡੇ ਫਾਦਰ ਸਾਹਿਬ ਸਾ- ਹਲਕੇ ਦੀ ਸੇਵਾ ਕਰਦੇ ਰਹੇ ਫਿਰੋਜ਼ਪੁਰ ਵਾਸੀਆਂ ਦੀ, ਉਸੇ ਤਰ੍ਹਾਂ ਹੀ ਉਹਨਾਂ ਦੇ ਬੇਟੇ ਸਰਦਾਰ ਨਰਦੇਵ ਸਿੰਘ ਬੋਬੀ ਮਾਨ ਜੀ ਸੇਵਾ ਕਰਨਗੇ। ਜਿਸ ਤਰ੍ਹਾਂ ਸਰਦਾਰ ਜੋਰਾ ਸਿੰਘ ਮਾਨ ਸਾਡੇ ਫਾਦਰ ਲੋਕਾਂ ਨਾਲ ਚਟਾਨ ਵਾਂਗ ਖੜਦੇ ਸੀ, ਉਸੇ ਤਰ੍ਹਾਂ ਹੀ ਬੋਬੀ ਸੇਮ ਆਪਦੇ ਫਾਦਰ ਸਾਹਿਬ ਤਰ੍ਹਾਂ ਕੰਮ ਕਰਨਗੇ। ਤੁਸੀਂ ਸਾਡਾ ਵੱਧ ਤੋਂ ਵੱਧ ਸਾਥ ਦਿਓ। ਜਿਸ ਤਰ੍ਹਾਂ ਤੁਸੀਂ ਐਮਪੀ ਸਾਹਿਬ ਨੂੰ ਤਿੰਨ ਵਾਰ ਜਿਤਾਇਆ, ਇਸੇ ਤਰ੍ਹਾਂ ਹੀ ਨਰਦੇਵ ਸਿੰਘ ਬੋਬੀ ਮਾਨ ਜੀ ਨੂੰ ਜਿਤਾਓ ਤੇ ਵੱਧ ਤੋਂ ਵੱਧ ਤੁਸੀਂ ਵੋਟਾਂ ਪਾਓ, ਤੇ ਉਸੇ ਤਰ੍ਹਾਂ ਹੀ ਅਸੀਂ ਕੰਮ ਕਰਾਂਗੇ ਜਿਸ ਤਰ੍ਹਾਂ ਉਹਨਾਂ ਦੇ ਫਾਦਰ ਸਾਹਿਬ ਕਰਦੇ ਰਹੇ। ਹਾਂਜੀ, ਸਾਨੂੰ ਪੂਰੀ ਉਮੀਦ ਹੈ, ਜਿਸ ਤਰ੍ਹਾਂ ਸਾਡੇ ਫਾਦਰ ਸਾਹਿਬ ਨੂੰ ਉਹਨਾਂ ਨੇ ਇੰਨੀ ਵ- ਵੋਟ ਨਾਲ ਜਿਤਾਇਆ, ਉਸੇ ਤਰ੍ਹਾਂ ਹੀ ਉਹਨਾਂ ਦੇ ਬੇਟੇ ਨੂੰ ਵੀ ਸਾਥ ਦੇਣਗੇ। ਹਾਂਜੀ, ਲੱਗ ਹੀ ਰਿਹਾ ਜੀ। ਉਹ ਜਿਵੇਂ ਜਿਸ ਤਰ੍ਹਾਂ ਸਰਦਾਰ ਸਾਡੇ ਫਾਦਰ ਸਾਹਿਬ ਨੂੰ ਲੋਕ ਪਿਆਰ ਕਰਦੇ ਸੀ, ਇਸੇ ਤਰ੍ਹਾਂ ਹੀ ਬੋਬੀ ਨੂੰ ਪਿਆਰ ਕਰਦੇ ਆ। ਸਾਨੂੰ ਪੂਰੀ ਉਮੀਦ ਹੈ ਫਿਰੋਜ਼ਪੁਰ ਵਾਸੀਆਂ ਤੇ, ਉਸੇ ਤਰ੍ਹਾਂ ਹੀ ਸਾਨੂੰ ਪੂਰੀ ਲੀਡ ਦਵਾ ਕੇ ਸਾਨੂੰ ਫਿਰੋਜ਼ਪੁਰ ਵਾਲੇ ਜਿਤਾਉਣਗੇ। ਹਾਂਜੀ, ਬਹੁਤ ਵਧੀਆ ਰੁਝਾਨ ਆ ਜੀ। ਮੈਂ ਅੱਜ ਅਬੋਹਰ ਹਲਕੇ ਚ ਆਈ ਹਾਂ ਤੇ ਪਰ ਉੱਥੇ ਬਹੁਤ ਸਾਰੇ ਲੋਕਾਂ ਨੂੰ ਮਿਲੇ ਆ ਅਸੀਂ, ਬਹੁਤ ਅੱਛਾ ਰਿਸਪਾਂਸ ਮਿਲ ਰਿਹਾ, ਹਰ ਇੱਕ ਜਗ੍ਹਾ ਹੀ ਮਿਲ ਰਿਹਾ ਉਹਨਾਂ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਛਾ ਰਿਸਪਾਂਸ ਮਿਲ ਰਿਹਾ ਜੀ। ਜਿਵੇਂ ਲੋਕ ਪਹਿਲਾਂ ਆਪ ਸਰਕਾਰ ਤੋਂ ਲੋਕ ਅੱਕੇ ਪਏ ਆ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਯਾਦ ਕਰ ਰਹੇ ਆ ਵੀ ਦੁਬਾਰਾ ਉਹਨਾਂ ਦੀ ਸਰਕਾਰ ਆਵੇ ਤੇ ਸਾਨੂੰ ਪਹਿਲਾਂ ਵਰਗਾ ਰਿਸਪਾਂਸ ਮਿਲੇ, ਤੇ ਕਾਫੀ ਅੱਛਾ ਰਿਸਪਾਂਸ ਮਿਲ ਰਿਹਾ ਜੀ। ਨਹੀਂ, ਮੈਂ ਦੇਖੋ ਹੁਣ ਵੀਡੀਓ ਸੁਣਦੀ ਰਹਿੰਦੀ ਆ ਕਈ ਵਾਰੀ ਸੋਸ਼ਲ ਮੀਡੀਆ ਤੇ, ਤੇ ਕਾਫੀ ਲੋਕ ਅ, ਗੁੱਸ- ਅ, ਮਤਲਬ ਕਿ ਦੁਖੀ ਹੋ ਗਏ ਆ, ਕਹਿੰਦੇ ਸਾਡੀਆਂ ਸਾਰੀਆਂ ਸਕੀਮ ਜਿਹੜੀਆਂ ਵਿਆ- ਮੈਂ ਹੁੰਦੀਆਂ ਸ- ਦਿੱਤੀਆਂ ਸਰ ਸੁਖਬੀਰ ਸਿੰਘ ਬਾਦਲ ਨੇ, ਉਹ ਸਕੀਮ ਕਹਿੰਦੇ ਸਾਡੀਆਂ ਬੰਦ ਹੋ ਗਈਆਂ, ਆਟਾ ਦਾਲ ਬੰਦ ਹੋ ਗਈ ਹੈ। ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਆਉਣ ਤੇ ਸਾਨੂੰ ਮਿਲੇ ਸਾਰਾ ਕੁਝ। ਉਹ ਤਾਂ ਮੈਂ ਤੁਹਾਨੂੰ ਦੱਸ ਹੀ ਰਹੀ ਹਾਂ, ਮੈਂ ਡੇਲੀ ਦੇਖ ਰਹੀ ਹਾਂ, ਸਾਰੇ ਲੇਡੀਜ਼ ਰੌਲਾ ਪਾ ਰਹੀਆਂ ਵੀ ਸਾਨੂੰ ਕੋਈ ਮਿਲ ਨਹੀਂ ਰਿਹਾ ਇੱਕ ਇੱਕ ਹਜ਼ਾਰ। ਇਸ ਤੋਂ ਅੱਛੇ ਤਾਂ ਸੁਖਬੀਰ ਸਿੰਘ ਬਾਦਲ ਸਰਕਾਰ ਸੀਗੀ, ਜਿਹੜਾ ਸਾਨੂੰ ਸਭ ਕੁਝ ਮਿਲਦਾ ਸੀ, ਸਗਨ ਸਕੀਮ ਮਿਲਦੀ ਸੀ, ਆਟਾ ਦਾਲ ਮਿਲਦਾ ਸੀ, ਤੇ ਅੱਕੇ ਪ- ਪਏ ਆ ਬਹੁਤ ਸਾਰੇ ਲੋਕ ਹੀ ਦੇਖ ਰਹੇ ਆ। ਉਹ ਤਾਂ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਿਹਾ, ਲੋਕ ਆਪ ਤੋਂ ਇੰਨੇ ਅੱਕੇ ਆ ਜ਼ਿਆਦਾ ਜੀ।